ਜੋ ਟਰੈਕਟਰ ਰੌਂਡ ਲੈਂਦਾ ਹੁੰਦਾ, ਐ ਐ ਚੱਲਦਾ ਪੰਪ ਉਦੋਂ।
ਐ ਸੈਲਫ, ਜਿੰਨਾ ਸੈਲਫ ਆਪਾਂ ਮਾਰਦੇ ਨਾ, ਆਹ ਚੀਜ਼ ਆ ਅਪ ਡਾਊਨ ਸੈਲਫ।
ਟਕ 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 ਟਕ, ਇਹ ਤੋਂ ਸਿੱਧਾ ਰੱਖ ਜਾਏ ਤਾਂ ਇਹ ਇੱਥੇ।
ਇੰਨਾ ਸੈਲਫ ਦਾ ਗੇੜਾ ਹੁੰਦਾ ਜੀ, ਸੈਲਫ ਦੇ ਗੇੜੇ ਤੇ ਚੱਲ ਰਿਹਾ ਇਹ ਹੁਣ।
ਅੱਛਾ, ਵੀ ਸੈਲਫ ਜਦੋਂ ਆਪਾਂ ਸਟਾਰਟ ਕਰਦੇ ਆ।
ਹਾਂ,
ਉੱਥੇ ਵੀ ਟੈਸਟਿੰਗ ਹੁੰਦੀ ਪੰਪ ਦੀ ਸਾਡੀ, ਉੱਥੇ ਵੀ ਟੈਸਟਿੰਗ ਹੋਣੀ ਹੈ ਜੀ।
ਅੱਛਾ,
ਅੱਛਾ,
ਸੈਲਫ ਦੇ ਗੇੜੇ ਤੇ ਵੀ ਟੈਸਟਿੰਗ ਹੋਣੀ ਆ।
ਓਕੇ
ਕੱਲੀ ਕੱਲੀ ਆਰਪੀਐਮ ਤੇ ਟੈਸਟਿੰਗ ਹੋਣੀ ਹੈ ਜੀ ਪੰਪ ਦੀ।
ਓਕੇ।
ਕੱਲੇ ਕੱਲੇ ਆਰਪੀਐਮ ਤੇ ਟੈਸਟਿੰਗ ਹੋਣੀ ਹੈ। ਇਹ ਸੈਲਫ ਦੇ ਗੇੜੇ ਤੇ ਟੈਸਟਿੰਗ ਹੋ ਰਹੀ ਆ, ਬਾਕੀ ਟੈਸਟਿੰਗ ਹੋ ਗਈ ਆ। ਇਹ ਇਹ ਵੀ ਸੈਲਫ ਦਾ ਗੇੜੇ ਤੇ ਟੈਸਟਿੰਗ ਦੇਖਣੀ ਹੈ।
ਹੂੰ।
ਤੇਲ ਇੱਕੋ ਜਿਹਾ ਤਕਰੀਬਨ, ਓਕੇ ਆ ਰਿਪੋਰਟ ਜੀ ਬਿਲਕੁਲ।
ਹਾਂ,
ਅੱਛਾ, ਵੀ ਇੱਕੋ ਜਿਹਾ।
ਇੱਕੋ ਜਿਹਾ ਇੱਕੋ ਜਿਹਾ ਹੋਣਾ ਚਾਹੀਦਾ ਜੀ। ਅਪ ਡਾਊਨ ਕੀ ਹੁੰਦਾ, ਅਪ ਡਾਊਨ ਉਹਦੇ ਪਲੰਜਰਾਂ 'ਚ ਨੁਕਸ ਹੁੰਦਾ ਜੀ।
ਹੂੰ,
ਅੱਛਾ, ਜੇ ਤਾਂ ਠਾਹ ਹੋਊਗਾ ਫਿਰ ਪੰਜਾਹ ਨੁਕਸਾ।
ਬਸ ਹਾਂ, ਜੇ ਰੇਸਾਂ 'ਚ ਤੁਸੀਂ ਰੀਡਿੰਗ ਪ੍ਰੋਪਰ ਕਰ ਲਈ ਨਾ,
ਹਾਂ,
ਹਾਂ,
ਜੇ ਸਲੋ ਤੇ ਤੁਹਾਡਾ ਅਪ ਡਾਊਨ ਹੋਇਆ ਤਾਂ ਵੀ ਪਲੰਜਰ 'ਚ ਨੁਕਸ ਆ ਉਹਦੇ ਕਿਸੇ ਨਾ ਕਿਸੇ ਦੇ ਵਿੱਚ।
ਠੀਕ,
ਓਕੇ।
ਉਹਦੇ ਹਾਈਲੈਕਸ ਦਾ ਫਰਕ ਹੁੰਦਾ ਥੋੜਾ ਜਿਹਾ।
ਜਾਂ ਤਾਂ ਇਹ ਪੁੱਤ ਉਧਰ ਹੋ ਜਾ।
ਸਹੀ ਆ।
ਵੀ ਹੁਣ ਕਹਿਣ ਦਾ ਮਤਲਬ ਪੰਪ ਐਨ
ਹੁਣ
ਪੰਪ ਜੀ ਜ਼ੀਰੋ ਜ਼ੀਰੋ ਆ ਜੀ ਹੁਣ, ਐਨ ਏ ਵਨ। ਸਮਝ ਲਓ ਇੱਕ ਬੰਨੇ ਡੱਬਾ ਬੰਦ ਲਾ ਦਿਓ, ਇੱਕ ਬੰਨੇ ਇਹ ਲਾ ਦਿਓ, ਉਸ ਤੋਂ ਵੱਧ ਪਰਫਾਰਮੈਂਸ ਹੋ ਦਊਗਾ ਇਹ ਜੀ।
ਨਾ। ਵੈਰੀ ਗੁੱਡ।
ਜਿਵੇਂ ਆਪਾਂ ਤੁਸੀਂ ਆਣੇ ਚਾਰ ਹਜ਼ਾਰ ਤੇ ਕਰਦੇ, ਇਹ ਜਿਵੇਂ ਛੱਬੀ ਸੌ ਸਤਾਈ ਸੌ ਤੇ ਆਮ ਮਿਸਤਰੀ ਚੈੱਕ ਕਰ ਲੈਂਦੇ ਆ, ਉਹਨਾਂ ਨੇ ਕਰਕੇ ਦੇਤਾ ਨਾ ਤੁਹਾਨੂੰ।
ਹਾਂ, ਅਠਾਈ ਸੌ ਤੇ ਕੱਟ ਕਰਨਾ। ਹਾਂ,
ਭਾਜੀ ਨੇ ਇਹਨੂੰ ਉਹ ਉਸ ਥਾਂ ਤੇ ਵੀ ਕੀਤਾ ਵੀ ਟਰੈਕਟਰ ਜਦੋਂ ਰੌਂਡ ਲੈਂਦਾ, ਸਭ ਤੋਂ ਮੇਨ ਚੀਜ਼ ਇਹੀ ਆ ਭਾਜੀ।
ਰੌਂਡ ਲੈਂਦਾ ਉੱਥੇ ਵੀ ਦੇਖਣਾ ਜੀ ਅਸੀਂ। ਇਹੀ ਜਦੋਂ ਰੌਂਡ ਮਾਰਦੇ ਬੰਦ ਕਰਦਾ ਡਾਇਟਰ, ਰੌਂਡ ਮਾਰਦੇ ਉਹ ਉਹ ਸਿਰਫ ਦੇ ਗੇੜ ਤੇ ਦੇਖਣਾ ਹੁੰਦਾ ਆਪਾਂ ਸਾਰਾ ਕੁਝ ਪਲੰਜਰ ਦਾ ਚੱਲਣਾ।
ਹਾਂ, ਸੈਲਫ ਵੱਧ ਖਾਊਗਾ ਟਰੈਕਟਰ, ਬੈਟਰੀ ਵੱਧ ਖਾਊਗਾ ਜੇ ਇੱਥੇ ਸੈੱਟ ਨਹੀਂ ਤਾਂ।
ਹਾਂ, ਇਹ ਸਾਰਾ ਕੁਝ ਦੇਖਣਾ ਪੈਂਦਾ ਜੀ, ਇਹਦਾ ਰੀਡਿੰਗ ਦੇਖਣੀ ਪੈਂਦੀ ਹੈ।
ਉਹ ਮੈਂ ਕਿਹਾ ਸੀ ਨਾ ਸਟਾਰਟਿੰਗ ਦੋਵੇਂ ਮਿਸਤਰੀ ਮਿਸਤਰੀ ਆ, ਉਹ ਗੱਲ।